ਲਓ ਵੀ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਸਿੱਧੂ ਮੂਸੇ ਵਾਲੇ ਦੇ, ਠੀਕ ਹੈ, ਹਵੇਲੀ 'ਚ, ਤੇ ਅੱਜ ਦਿਨ ਐਤਵਾਰ ਹੈ, ਠੀਕ ਹੈ। ਤੇ ਮੈਂ ਤੇ ਮੇਰੇ ਤਿੰਨ ਦੋਸਤ ਤੇ ਮੇਰਾ ਛੋਟਾ ਬੇਟਾ ਤੇ ਅਸੀਂ ਜਾ ਰਹੇ ਹਾਂ ਸਿੱਧੂ ਦੀ ਹਵੇਲੀ 'ਚ, ਠੀਕ ਹੈ। ਆਹ ਲਓ ਬਈ, ਆਪਾਂ ਹਵੇਲੀ ਪਹੁੰਚ ਚੁੱਕੇ ਹਾਂ ਤੇ ਆਪਾਂ ਸਿੱਧੂ ਦੇ ਫਾਦਰ ਜੀ ਨਾਲ ਤਸਵੀਰਾਂ ਖਿਚਾਈਆਂ, ਠੀਕ ਹੈ, ਫੋਟੋਆਂ ਕਰਾਈਆਂ। ਤੇ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਿਆ? ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ Malwa vlog ਨੂੰ, ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੇ ਕੋਈ ਸਾਡੇ ਬਲੌਗ 'ਚ ਕਮੀ ਪੇਸ਼ੀ ਹੋਵੇ, ਠੀਕ ਹੈ। ਤੇ ਆਹ ਦੇਖੋ, ਅਸੀਂ ਸਿੱਧੂ ਦੇ ਫਾਦਰ ਸਾਹਿਬ ਨੂੰ ਮਿਲੇ, ਠੀਕ ਹੈ। ਤੇ ਸੰਡੇ ਵਾਲੇ ਦਿਨ ਬਹੁਤ ਕਹਿੰਦੇ ਆ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਵੀ ਇੱਥੇ ਬਹੁਤ ਲੋਕ ਆਉਂਦੇ ਆ। ਇਹ ਐਤਵਾਰ ਤੇ ਸਿੱਧੂ ਦੇ ਫਾਦਰ ਸਾਹਿਬ ਤੇ ਮਦਰ ਸਾਹਿਬ ਜ਼ਰੂਰ ਮਿਲਦੇ ਆ। ਆਹ ਦੇਖੋ, ਇੱਥੇ ਫਾਦਰ ਸਾਹਿਬ ਨੂੰ ਮਿਲ ਕੇ ਤੇ ਅੰਦਰ ਮਾਤਾ ਜੀ ਨੂੰ ਮਿਲਣ ਜਾਣਗੇ, ਠੀਕ ਹੈ, ਤੇ ਉੱਥੇ ਵੀ ਫੋਟੋਆਂ ਕਰਾਉਣਗੇ, ਠੀਕ ਹੈ, ਪਰ ਖਾਲੀ ਐਤਵਾਰ ਵਾਲੇ ਦਿਨ ਹੀ ਹੈ। ਤੇ ਆ ਜਾਓ, ਆਪਾਂ ਹੁਣ ਸਾਈਡ ਵਾਲੀ ਹਵੇਲੀ ਵਿੱਚ ਚੱਲਾਂਗੇ ਤੇ ਉਹ ਸਾਹਮਣੇ ਹਵੇਲੀ ਹੈ, ਠੀਕ ਹੈ। ਆਹ ਮੇਰੇ ਤਿੰਨੇ ਦੋਸਤ ਹੈ ਤੇ ਇੱਕ ਮੇਰਾ ਛੋਟਾ ਬੇਟਾ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਮੇਰਾ ਦੋਸਤ ਹੈ। ਤੇ ਇਹ ਤੋਂ ਬਾਅਦ ਅਸੀਂ ਸਮਾਧ ਕੰਨੀ ਵੀ ਜਾਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਅਸੀਂ ਬਾਹਰ ਵਾਲੀ ਸਾਈਡ ਜਾ ਰਹੇ ਹਾਂ, ਠੀਕ ਹੈ। ਤੇ ਦੇਖੀ ਚੱਲੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਿਆ, ਹਨਾ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਆ ਕਰੋ, ਠੀਕ ਹੈ। ਤੇ ਆਜੋ, ਤੁਹਾਨੂੰ ਹੁਣ ਅੱਗੇ ਲੈ ਕੇ ਚੱਲਦੇ ਹਾਂ ਅਸੀਂ। ਤੇ ਆਹ ਦੇਖੋ, ਮੇਰਾ ਦੋਸਤ ਮੱਥਾ ਟੇਕੂ, ਆਹ ਦੇਖੋ। ਤੇ ਆਜੋ ਵੀ ਹੁਣ ਬਾਹਰ ਦੀ ਤਰਫ ਚੱਲਦੇ ਹਾਂ। ਲਓ ਵੀ, ਹੁਣ ਅਸੀਂ ਬਾਹਰ ਆ ਗਏ, ਠੀਕ ਹੈ। ਤੇ ਆਓ ਦੇਖੋ ਹਵੇਲੀ, ਤੇ ਅੱਗੇ ਮਾਤਾ ਨੂੰ ਮਿਲਣ ਲਈ ਬਹੁਤ ਲੋਕ ਆਏ ਆ ਤੇ ਆ ਫਾਦਰ ਸਾਹਿਬ ਨਾਲ ਵੀ ਫੋਟੋਆਂ ਖਿਚਵਾ ਰਹੇ ਆ, ਠੀਕ ਹੈ। ਤੇ ਅਸੀਂ ਤਾਂ ਪਹਿਲਾਂ ਖਿਚਵਾ ਕੇ ਚਲੇ ਗਏ ਸੀ। ਲਓ ਵੀ, ਹੁਣ ਅਸੀਂ ਆ ਗਏ ਸਮਾਧ ਤੇ। ਇੱਥੇ ਵੀ ਬਹੁਤ ਬਦਲਾਅ ਕਰਤਾ, ਲੋਕ ਟਾਇਲ ਚੈਂਤੀ ਤੇ ਚਾਰੇ ਪਾਸੇ ਬਾਉਂਡਰੀ ਦਾ ਕੰਮ ਪੂਰਾ ਕੰਪਲੀਟ ਹੈ, ਠੀਕ ਹੈ। ਤੇ ਆਹ ਸਟਿੱਕਰਾਂ ਵਾਲੇ ਹੈ, ਠੀਕ ਹੈ। ਬਾਈ ਦਾ ਬਾਈ ਇੱਕ ਬ੍ਰਾਂਡ ਹੈ। ਤੇ ਆਹ ਦੇਖੋ, ਕੱਲੇ ਕੱਲੇ ਕੱਪ ਤੇ ਬਾਈ ਦੀ ਤਸਵੀਰ ਹੋਊ। ਤੇ ਅਸੀਂ ਜਾਂਦੇ ਹਾਂ ਹੁਣ ਬਾਈ ਦੀ ਸਾਹਮਣੇ ਸਮਾਧ ਤੇ। ਤੇ ਹਲੇ ਵੀ ਬਾਈ ਦਾ ਇੱਥੇ ਕੰਮ ਬਹੁਤ ਬਾਕੀ ਪਿਆ, ਪਲਸਤਰ ਪਲੁਸਤਰ ਕਰਨ ਵਾਲਾ ਪਿਆ, ਠੀਕ ਹੈ। ਤੇ ਇੱਧਰ ਸਾਈਡਾਂ ਤੇ ਘਾਹ ਘੂਹ ਲਾ ਕੇ ਮੂਹਰੇ ਪਾਰਕਿੰਗ ਬਣਾਈ ਹੋਈ ਹੈ ਵਧੀਆ। ਤੇ ਆਹ ਲੋਕ ਟਾਇਲ ਦੇਖੋ, ਪੂਰੀ ਵਧੀਆ ਲੋਕ ਟਾਇਲ ਬਣਾਈ ਹੋਈ ਹੈ। ਤੇ ਹੁਣ ਅਸੀਂ ਇੱਥੇ ਫੋਟੋਆਂ ਖਿਚਵਾਵਾਂਗੇ, ਠੀਕ ਹੈ। ਤੇ ਮੈਂ ਤੇ ਮੇਰੇ ਦੋਸਤ, ਤੇ ਆਹ ਲਓ ਵੀ, ਜਿਹੜਾ ਆਉਂਦਾ ਸਾਰੇ ਇੱਥੇ ਫੋਟੋਆਂ ਤਸਵੀਰਾਂ ਖਿਚਵਾਉਂਦੇ ਆ, ਠੀਕ ਹੈ। ਤੇ ਆਹ ਬਾਈ ਦੀ ਸਮਾਧ ਹੈ, ਦੇਖ ਸਕਦੇ ਹੋ ਤੁਸੀਂ।
ਤੇ ਬਾਈ ਨੂੰ ਪਿਆਰ ਕਰਨ ਵਾਲੇ ਜ਼ਰੂਰ ਕਮੈਂਟਾਂ 'ਚ ਸਿੱਧੂ ਮੂਸੇ ਵਾਲਾ ਜ਼ਰੂਰ ਲਿਖਿਓ, ਠੀਕ ਹੈ। ਤੇ ਆਹ ਬਾਈ ਦੀ ਮੋਟਰ ਤੇ ਆ ਗਏ ਹੁਣ ਅਸੀਂ, ਤੇ ਉਹ ਮੇਰਾ ਸਾਹਮਣੇ ਬੇਟਾ ਬੈਠਾ, ਜਿੱਥੇ ਬਾਈ ਦੀਆਂ ਜ਼ਿਆਦਾਤਰ ਇੰਟਰਵਿਊਆਂ ਹੁੰਦੀਆਂ ਸੀ। ਤੇ ਅਸੀਂ ਉਸ ਮੋਟਰ ਤੇ ਜਾ ਕੇ ਰੋਟੀ ਖਾਧੀ ਮੇਰੇ ਦੋਸਤਾਂ ਨੇ, ਠੀਕ ਹੈ। ਤੇ ਆਹ ਦੇਖੋ ਵੀ ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਸੀ, ਠੀਕ ਹੈ, ਇਹ ਮੋਟਰ ਤੇ। ਤੇ ਉਹ ਸਿੱਧੂ ਫਾਰਮ ਉਹ ਲਿਖਿਆ ਹੋਇਆ ਮੋਟਰ ਤੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਉਹ ਉਹ ਸਾਹਮਣੇ ਉਹ ਉਹ ਬਾਈ ਇੱਥੇ ਹੀ ਜ਼ਿਆਦਾ ਇੰਟਰਵਿਊਆਂ ਕਰਦਾ ਹੁੰਦਾ, ਠੀਕ ਹੈ। ਤੇ ਹੁਣ ਅਸੀਂ ਆ ਜਾਂਗੇ ਬਾਜ਼ਾਰ 'ਚ ਦੁਬਾਰਾ ਫਿਰ ਵਾਪਸ। ਤੇ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਇੱਥੇ ਚੌਵੀ ਘੰਟੇ ਲੱਗਿਆ ਹੁੰਦਾ, ਪਰ ਲੋਕ ਐਤਵਾਰ ਵਾਲੇ ਦਿਨ ਜ਼ਿਆਦਾ ਆਉਂਦੇ ਆ। ਜਿਹੜੇ ਕਹਿੰਦੇ ਹੁੰਦੇ ਆ ਵੀ ਐਤਵਾਰ ਵਾਲੇ ਦਿਨ ਉੱਥੇ ਹੁਣ ਲੋਕ ਜਾਣੋਂ ਹਟ ਗਏ, ਠੀਕ ਹੈ, ਉਹ ਦਿਲ 'ਚੋਂ ਵਹਿਮ ਕੱਢਦੇ ਨੇ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਉੱਥੇ ਬਹੁਤ ਭਾਰੀ ਇਕੱਠ ਹੁੰਦਾ, ਠੀਕ ਹੈ। ਬਾਜ਼ਾਰ ਚੌਵੀ ਘੰਟੇ ਲੱਗਿਆ ਰਹਿੰਦਾ, ਪਰ ਐਤਵਾਰ ਨੂੰ ਜ਼ਿਆਦਾਤਰ ਲੋਕ ਜਾਂਦੇ ਆ, ਠੀਕ ਹੈ, ਕਿਉਂਕਿ ਸਿੱਧੂ ਦੇ ਫਾਦਰ ਸਾਹਿਬ ਤੇ ਮਾਤਾ ਸਾਹਿਬ ਨੂੰ ਮਿਲਣ ਦਾ ਉਹ ਦਿਨ ਹੈ। ਤੇ ਤੁਸੀਂ ਜਾਣਾ ਹੋਵੇ ਤਾਂ ਐਤਵਾਰ ਜਾ ਸਕਦੇ ਹੋ, ਠੀਕ ਹੈ, ਉਸ ਦਿਨ ਹੀ ਤੁਹਾਨੂੰ ਮਿਲਿਆ ਜਾਊਗਾ, ਠੀਕ ਹੈ। ਤੇ ਇੱਦੋਂ ਨਾ ਕੋਈ ਅੱਗੇ ਪਿੱਛੇ ਦਿਨ ਮਿਲ ਸਕਦੇ ਹੋ, ਬਸ ਉਹੀ ਦਿਨ ਐਤਵਾਰ ਨੂੰ ਤੁਸੀਂ ਕਦੋਂ ਵੀ ਸਵੇਰੇ ਜਾ ਸਕਦੇ ਹੋ, ਸ਼ਾਮ ਤੱਕ ਉੱਥੇ ਫੋਟੋਆਂ ਜੋ ਵੀ ਤੁਸੀਂ ਖਿਚਵਾ ਸਕਦੇ ਹੋ। ਤੇ ਆਹ ਇਹ ਬਾਜ਼ਾਰ ਪੂਰਾ ਭਰਦਾ ਇਹ ਚੌਵੀ ਘੰਟੇ ਹਰ ਦਿਨ। ਤੇ ਬਾਈ ਦੀ ਦੇਖੋ ਕੱਲੀ ਕੱਲੀ ਟੀ-ਸ਼ਰਟ ਤੇ ਫੋਟੋ ਹੈ, ਠੀਕ ਹੈ, ਤੇ ਕੱਲੇ ਕੱਲੇ ਟਰੈਕਟਰ ਤੇ ਫੋਟੋ ਹੈ, ਤੇ ਕੱਲੇ ਕੱਲੇ ਕੱਪ ਤੇ ਫੋਟੋ ਹੈ। ਤੇ ਲਓ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।